ਜੋ ਕਿ ਮੇਰੇ ਮਾਮਾ ਜੀ ਨੇ, ਤੇ ਇਹਨਾਂ ਦਾ ਪਿੰਡ ਹੈਗਾ ਸੰਦੋਹਾ ਤੇ ਇਹਨਾਂ ਦੀ ਵਰਕਸ਼ਾਪ ਹੈਗੀ ਆ ਬੁਰਜ ਮਾਨਸਾ। ਮੋੜ ਤੋਂ ਸਾਈਡ ਤੇ ਪਿੰਡ ਰਹਿ ਜਾਂਦਾ, ਜਦੋਂ ਆਪਾਂ ਤਲਵੰਡੀ ਨੂੰ ਜਾਂਦੇ ਆ, ਤਲਵੰਡੀ ਤੋਂ ਸਾਈਡ ਤੇ ਹੀ ਰਹਿ ਜਾਂਦਾ ਇਹ ਪਿੰਡ, ਜਿੱਥੇ ਇਹਨਾਂ ਦੀ ਵਰਕਸ਼ਾਪ ਹੈ। ਤੇ ਆਪਣੇ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਕਰਨ ਵਾਲਾ, ਤੇ ਕੁਛ ਆਪਣਾ ਗੇਟ ਹੈ ਨਾ ਜਿਹੜਾ, ਜੋ ਫਰੰਟ ਗੇਟ ਹੁੰਦਾ, ਉਹ ਗੇਟ ਥੱਲੋਂ ਗਲ ਗਿਆ ਸੀ। ਮਾਮਾ ਕਹਿੰਦਾ ਵੀ ਨਵਾਂ 15-18 ਹਜ਼ਾਰ ਰੁਪਇਆ ਕਾਹਨੂੰ ਲਾਉਣਾ ਤੂੰ, ਤੇਰਾ ਏਸੇ ਨੂੰ ਹੀ ਵਧੀਆ ਬਣਾ ਦਿੰਦੇ ਆ, ਨਵੇਂ ਵਰਗਾ ਹੀ ਬਣਾ ਦਿੰਦੇ ਆ। ਤੇ ਬਾਕੀ ਮਾਮਾ ਜੀ ਪਹੁੰਚੇ ਨੇ ਆਪਣੇ ਕੋਲੇ, ਤੇ ਮਾਮਾ ਜੀ ਬਹੁਤ ਵਧੀਆ ਮਿਸਤਰੀ ਨੇ, ਕਿਉਂਕਿ ਇਹਨਾਂ ਦੇ ਕੰਮ ਬੋਲਦਾ ਉੱਧਰਲੇ ਏਰੀਏ 'ਚ, ਆਪਣੇ ਇੱਧਰ ਤਾਂ ਕੋਈ ਜਾਣਦਾ ਨਹੀਂ ਨਾ, ਤਾਂ ਕਰਕੇ ਮਾਮਾ ਜੀ ਕੰਬਾਈਨਾਂ ਵੀ ਬਣਾਉਂਦੇ ਨੇ, ਫੀਟਰ ਵੀ ਬਣਾਉਂਦੇ ਨੇ, ਟਰਾਲੇ ਵੀ ਬਣਾਉਂਦੇ ਨੇ। ਟਰਾਲਿਆਂ ਦੀ ਵੀਡੀਓ ਵੀ ਪਾਊਂਗਾ ਮੈਂ ਆਪਣੇ ਚੈਨਲ ਤੇ। ਮਾਮਾ ਜੀ ਨੇ ਹੁਣ ਟਰਾਲਾ ਤਿਆਰ ਕੀਤਾ ਨਵਾਂ ਮਿੱਟੀ ਪਾਉਣ ਵਾਲਾ, ਤੇ ਫੀਟਰ ਰੇਹੜੇ ਵੀ ਤਿਆਰ ਕਰਦੇ ਨੇ ਮਾਮਾ ਜੀ। ਤੇ ਮਾਮਾ ਜੀ ਦੀ ਵਰਕਸ਼ਾਪ ਹੈ ਬੁਰਜ ਮਾਨਸਾ, ਛੋਟਾ ਜਿਹਾ ਪਿੰਡ ਹੈ ਬੁਰਜ ਮਾਨਸਾ, ਹੈਗੇ ਤਾਂ ਮਾਨਸਾ ਦੁਕਾਨ ਤਾਂ, ਤੇ ਬੁਰਜ ਮਾਨਸਾ ਇਹ ਇਕੱਠੇ ਪਿੰਡ ਨੇ, ਕਿਲੋ 1.5 ਕਿਲੋਮੀਟਰ ਦਾ ਫਰਕ ਆਪਸ ਮੇਂ, ਤਾਂ ਕਰਕੇ ਵਿੱਚ ਹੀ ਰਲੇ ਪਏ ਨੇ, ਤਾਂ ਕਰਕੇ ਬੁਰਜ ਮਾਨਸਾ ਵੱਜਦਾ ਉਹ। ਮਾਮਾ ਜੀ ਦਾ ਨਾਂ ਹੈਗਾ ਸੀਰਾ ਸਿੰਘ, ਠੀਕ ਹੈ, ਪੱਕਾ ਨਾਂ ਜਸਬੀਰ ਸਿੰਘ ਆ ਤੇ ਸ਼ਾਰਟ ਨੇਮ ਹੈਗਾ ਸੀਰਾ ਸਿੰਘ। ਤੇ ਮਾਮਾ ਜੀ ਹੁਣ ਕੰਮ ਕਰਨ ਲੱਗ ਰਹੇ ਨੇ ਤੇ ਦਿਖਾਉਣਾ ਤੁਹਾਨੂੰ ਮਾਮਾ ਜੀ ਨੇ। ਲਓ ਜੀ, ਆਹ ਸੀ ਮੇਰੇ ਮਾਮਾ ਜੀ। ਇਹ ਇਹਦੇ ਗੇਟ ਨੇ ਇਹਨਾਂ ਦੇ, ਇੱਕ ਇਹਦਾ ਬਣੂ, ਇੱਕ ਉਹਦਾ ਬਣੂ। ਤੇ ਪਹਿਲਾਂ ਆਹ ਸਮਾਨ ਲੈ ਕੇ ਆਏ ਆਪਾਂ। ਆਹ ਟਰੈਕਟਰ ਮੇਰਾ ਬਣਾਇਆ ਹੋਇਆ, ਮਾਮਾ ਜੀ ਨੂੰ ਦੇਖ ਕੇ ਬਣਾਇਆ ਸੀ ਇਹ ਮੈਂ। ਆਹ ਸਮਾਨ ਪਿਆ। ਹਾਂਜੀ, ਤੇ ਬਾਕੀ ਫੁੱਲ ਵੀਡੀਓ ਵੀ ਪਾਵਾਂਗੇ ਜਦੋਂ ਕੰਮ ਹੋ ਗਿਆ, ਆਪਣੇ ਬਾਹਰ ਲੱਗ ਗਏ। ਠੀਕ ਹੈ ਜੀ। ਤੇ